ਮੱਥਾ ਟੇਕ ਕੇ ਆਵੀਂ ਬਾਬੇ। ਚੁੱਪ ਚੁੱਪ, ਹੱਥ ਕੇ ਬੈਠ ਮੇਰੇ ਬੱਚੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਮੇਰੇ ਨਿਆਣੇ ਚੱਲੇ ਨੇ ਨਿੱਕੇ ਨਿੱਕੇ ਸਕੂਲ। ਪਾਪੇ ਨੇ ਹੁਣ ਠੀਕ ਕਰਤਾ ਹੈ ਮੇਰੇ ਸੋਹਣੇ ਸੋਹਣੇ ਵੀਰ ਨੂੰ ਤੇ ਰਹਿਮ ਨੂੰ। ਹੁਣ ਇਹ ਸਕੂਲ ਜਾਇਆ ਕਰਨਗੇ। ਹੱਸ ਕੇ, ਹੱਸ ਕੇ, ਰੋ ਕੇ ਨਹੀਂ ਜਾਣਾ ਮੇਰੇ ਪੁੱਤ ਨੇ, ਹੱਸ ਕੇ ਜਾਇਆ ਕਰਨਾ। ਬਟ ਅੱਜ ਦੀਦੀ ਜੀ ਦਾ ਪੇਟ ਦਰਦ ਹੋ ਰਿਹਾ ਹੈ। ਅੱਜ ਏਕਮ ਕਹਿੰਦੀ ਹੈ, ਮੰਮੀ ਮੇਰਾ ਪੇਟ ਦੁਖਦਾ ਹੈ, ਪਰ ਉਹਨੇ ਛੁੱਟੀ ਨਹੀਂ ਇੱਕ ਵੀ ਕੀਤੀ, ਉਹ ਲਗਾਤਾਰ ਸਕੂਲ ਜਾਂਦੀ ਪਈ ਹੈ। ਇੱਕ ਦਿਨ ਹੀ ਕੀਤੀ ਸੀ ਬਸ ਉਹਨੇ, ਹੈ ਨਾ ਏਕਮ? ਕੀਤੀ ਸੀ ਨਾ? ਹਾਂ, ਇੱਕ ਦਿਨ।
ਨਹੀਂ, ਤਿੰਨ ਦਿਨ ਕੀਤੀ ਸੀ।
ਤਿੰਨ ਦਿਨ ਛੁੱਟੀ ਕੀਤੀ ਸੀ ਤੂੰ?
Tuesday, Wednesday, Friday.
Saturday Sunday ਛੁੱਟੀ ਸੀ।
ਹਾਂ, ਤੇ ਉਹੀ ਤਾਂ ਮੈਂ ਕਹਿੰਦੀ, ਫਰਾਈਡੇ ਵੀ ਕੀਤੀ, ਥਰਸਡੇ ਵੀ ਕੀ- ਨਹੀਂ, ਫਰਾਈਡੇ ਕੀਤੀ ਸੀ, ਵੈਡਨਸਡੇ ਤੇ ਟਿਊਜ਼ਡੇ।
ਆ ਮੇਰੀ ਬੇਟੀ ਹੱਸ ਕੇ ਦੇਖੋ, ਬੇਟੀ ਹੱਸ ਕੇ, ਹੱਸ ਨੀ ਮੇਰੇ ਪੁੱਤ ਨੇ। ਚਲੋ ਮੈਂ ਮੈਂ ਛੱਡ ਕੇ ਆਵਾਂ, ਮੈਂ ਸਕੂਲੇ ਛੱਡ ਕੇ ਆਵਾਂ, ਫਿਰ ਰੋਣਾ ਨਹੀਂ। ਹਾਂ, ਪਾਪਾ ਮੰਮਾ ਦੋਵਾਂ ਨਾਲ ਜਾਣਾ ਹੈ ਨਾ, ਫਿਰ ਚੁੱਪ ਕਰ ਜੀ, ਚੁੱਪ ਕਰ ਜਾ, ਆਪਾਂ ਛੱਡ ਕੇ ਆਵਾਂਗੇ। ਚੁੱਪ। ਨਹੀਂ, ਮੈਨੂੰ ਇਹ ਦੱਸੋ, ਆ ਆਪਣਾ ਘਰ ਹੈ ਜਾਂ ਫਿਰ ਇਹ ਡਸਟਬਿਨ ਹੈ? ਹੈਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਆ ਬੈੱਡ ਤੇ ਵੀ ਆਹ ਹਾਲ ਬਣਾ ਛੱਡਿਆ ਤੁਸੀਂ।
ਇੱਧਰ ਆਓ, ਹਲੋ ਹਲੋ।
ਹਾਏ, ਤੇ ਮੇਰੀ ਨਿੱਕੀ ਜਿਹੀ ਕਿਵੇਂ ਨੰਗੇ ਪੈਰ ਫਿਰਦੀ ਆ?
ਉਹ ਆਇਆ ਨਹੀਂ ਤੇਰਾ?
ਤੋਂ ਪਹਿਲਾਂ ਪਹਿਲਾਂ ਆਊਗਾ। ਮੈਨੂੰ ਨਾ ਚਾਹੀਦਾ। ਨੌ ਵਜੇ ਤੋਂ
ਪੈਤੇ ਤੇ ਕਿਹੜਾ ਪੈਤੇ ਤੇ ਚਾਹੀਦਾ ਮੇਰੀ ਛੋਟੀ ਜੀ ਨੂੰ?
ਉਹ ਤਾਂ ਝਾੜੋ ਯਾਰ ਸਾਹਮਣੇ।
ਹਾਂ, ਸ਼ਾਇਦ ਹੋ ਜਾਓ। ਇੱਕ ਮਿੰਟ ਰੁਕ ਯਾਰ, ਮੈਨੂੰ ਪੈਤੇ ਤੇ ਦੇ ਆ ਨਾ। ਚਲੋ ਖੋਲ ਦਿੰਨੇ ਆ। ਕੀ ਹਾਲ ਬਣਾਇਆ ਹੈ।
ਰੱਖ ਪੈਸੇ ਯਾਰ ਤੂੰ ਰੱਖ।
ਚਲੋ ਹੁਣ ਟਿਕੋ, ਮੈਂ ਸਫਾਈ ਕਰਾਂ। ਆ ਗਈ ਤੁਹਾਡੀ ਕੰਮ ਵਾਲੀ। ਪੰਜ ਮਿੰਟ ਕਿਤੇ ਮਾਂ ਕਿਤੇ ਬਾਹਰ ਚਲੀ ਜਾਵੇ ਨਾ, ਤੇ ਆ ਦੇਖੋ ਤੁਸੀਂ ਸਾਡੇ ਕਮਰੇ ਦੀ ਹਾਲਤ ਕੀ ਕਰ ਦਿੰਦੇ ਜਵਾਕ, ਹੈ ਨਾ?
ਇੱਕ ਭਰਾ
ਇਹਨਾਂ ਨੂੰ ਕੋਈ ਹੁੰਦੀ ਨਹੀਂ ਕਿ ਅਸੀਂ ਸਾਫ਼ ਸਫਾਈ ਰੱਖਿਆ ਕਰੀਏ।
ਇਹ ਪੈਸੇ ਨਾ ਉਹ ਬਾਬੇ ਦੇ ਗੱਲੇ 'ਚ ਪਾ ਔਰ ਸਾਹਮਣੇ ਪਾ ਦੇ ਮੇਰੇ ਪੈਸੇ ਨਹੀਂ ਮਾਰ।
ਇੱਕ ਡਰੋ ਚ ਪਾ ਦੇ, ਠੀਕ ਹੈ?
ਆ ਉੱਤੇ ਪਾ ਦੇ, ਥੈਲੇ 'ਚ ਪਾ ਦੇ।
ਸਾਰੇ ਮੱਥਾ ਟੇਕ ਕੇ ਆਵੀਂ ਬਾਬੇ ਦੇ ਕਮਰੇ ਚੋਂ, ਐਵੇਂ ਨਾ ਆਇਆ ਕਰੋ। ਹੁਣ ਬਈ ਮੈਂ ਗੁੰਨ ਲਾਂ? ਨਹੀਂ, ਮੈਂ ਗੁੰਨ ਕੀ ਲਵਾਂ?
ਮੱਕੀ ਦਾ ਆਟਾ ਗੁੰਨਣਾ ਕਿਹੜਾ ਕਰਨਾ ਹੈ?
ਮੈਂ ਹਾਂ ਮੱਕੀ ਦੇ ਬਣਾ ਮੱਕੀ ਦੀ ਰੋਟੀਆਂ ਬਣਾਉਂਦੇ ਆ, ਸਾਗ ਨੂੰ ਤੜਕਾ ਲਾਉਂਦੇ ਆ। ਬਈ ਸਵੇਰੇ ਤੇ ਅਸੀਂ ਬਣਾਇਆ ਸੀਗੇ ਆਲੂ ਸੁੱਕੇ ਨਾਲ ਪਰਾਂਠੇ ਨਾਲ ਰੋਟੀ, ਹੈ ਨਾ? ਤੇ ਹੁਣ ਸਾਰਿਆਂ ਦੀ ਡਿਮਾਂਡ ਹੈਗੀ ਹੈ ਕਿ ਕੱਲ੍ਹ ਵੀ ਨਹੀਂ ਖਾਇਆ ਸਾਗ ਤੇ ਅੱਜ ਵੀ ਤੜਕਾ ਲਾ ਲਈਏ। ਦੋ ਤਿੰਨ ਦਿਨ ਤੇ ਹੋ ਗਏ ਸਾਗ ਬਣੇ ਨੂੰ, ਤੀਜਾ ਦਿਨ ਹੈ ਅੱਜ, ਤੇ ਸਾਰੇ ਕਹਿੰਦੇ ਪਏ ਆ ਕਿ ਵੀ ਹੁਣ ਸਾਗ ਨੂੰ ਤੜਕਾ ਲਾ ਲਈਏ।
ਚਲੋ ਬਈ, ਮੈਂ ਨਾ ਹੁਣ ਸਾਗ ਨੂੰ ਤੜਕਾ ਲਾਉਣਾ ਵੇਖਣਾ ਯਾਰ। ਮੈਂ ਕਿਤੇ ਗਈ ਤੇ ਵੇਖ ਲਓ ਕਿੱਡਾ ਸੋਹਣਾ ਮੈਂ ਰਸੋਈ ਨੂੰ ਬਣਾ ਕੇ ਕਿਚਨ ਨੂੰ ਜਾਂਦੀ ਆ ਨਾ, ਉਹਦੇ ਬਾਅਦ ਇਹ ਇਹੋ ਜਿਹੇ ਕੰਮ ਕਰਦੇ। ਹੁਣ ਸਾਰੇ ਕੰਮ ਪਏ, ਬਰਤਨ ਧੋਣ ਵਾਲੇ ਪਏ ਨੇ ਹੈਂ, ਤੇ ਆਪ ਥੱਲੇ ਵੇਖ ਲਓ ਕਿਵੇਂ ਡੱਬੇ ਖਲਾਰ ਖਲੂਰ ਕੇ ਰੱਖੇ ਜਵਾਕਾਂ ਨੇ। ਨਾਲ ਮੈਂ ਆਟਾ ਗੁੰਨ੍ਹਣਾ ਮੱਕੀ ਵਾਲਾ।
ਇਹ ਕੰਮ
ਅੱਜ ਬਈ ਮੈਂ ਮੱਕੀ ਦੇ ਆਟੇ 'ਚ ਦੂਜਾ ਆਟਾ ਪਾ ਕੇ ਫੇਰ ਗੁੰਨੂਗੀ, ਨਹੀਂ ਤੇ ਮੇਰਾ ਤੇ ਪੋਪਟ ਹੋ ਜਾਏਗਾ। ਅੱਜ ਵੀ ਅੱਜ ਵੀ ਮੱਕੀ ਦੀ ਰੋਟੀ ਨਹੀਂ ਬਣ ਪਾਣੀ ਨਹੀਂ ਤੇ ਮੇਰੇ ਕੋਲ।
ਬਰਤਨ ਕਰੋ ਇਕੱਠੇ।
ਤੇ ਚੀਕੂ ਲਿਆ ਕੇ ਰੱਖੇ, ਉਹ ਕਿਸੇ ਨੇ ਵੀ ਨਹੀਂ ਖਾਦੇ ਨਾ।
ਉਹ ਖਾਦੇ ਨਹੀਂ, ਮੈਂ ਲਿਆਂਦੇ ਹੁੰਦੇ ਬਸ।
ਵੀਰੂ, ਮੈਂ ਕਿਹਾ ਸੀ ਨਾ ਮੈਂ ਪੁੱਤ ਚੀਕੂ ਲੈ ਕੇ ਆਈ ਆ।
ਚੀਕੂ ਕਿਉਂ?
ਫਰੂਟ ਨਹੀਂ ਪਤਾ ਇਹਨਾਂ ਨੂੰ ਕੀ ਹੁੰਦਾ ਹੈ।
ਰੈਮੂ ਨੰਗੇ ਪੈਰ ਨਾ ਮੇਰਾ ਪੁੱਤ ਸ਼ੂ ਪਰ
ਮੈਨੂੰ ਚੀਕੂ ਖਾਣੇ।
ਚੀਕੂ ਖਾਏਂਗੇ?
ਹਾਂ ਕਿ ਗੇਂਦਾ ਤੇ ਬਹੁਤ ਆਈ ਨੂੰ ਬਿਮਾਰ ਹੋ ਜਾਣਾ ਕੁੜੀ ਨੇ ਫੇਰ ਯਾਰ।
ਮੈਂ ਦਿੰਨੀ ਆਣੇ ਚੀਕੂ ਦਿੰਨੀ ਆ। ਚਾ ਮੈਂ ਉੱਤੇ ਉੱਤੇ ਚੜੋ, ਫਿਰ ਮੈਂ ਦੇਵਾਂ ਚੀਕੂ ਲਾ ਕੇ ਦੇਵਾਂ।
ਚਲ ਗਿਆ।
ਚੀਕੂ ਚਾਹੀਦੇ ਮੇਰੇ ਪੁੱਤ ਨੂੰ? ਫਿਰ ਉੱਤੇ ਚਲੋ ਮੇਰੇ ਚੀਕੂ।
ਨਹੀਂ ਮੰਮਾ, ਫਰੂਟ ਖਾਣੇ ਆ।
ਪੁੱਤ ਖਾਣੇ ਆ? ਫਰੂਟ ਹੀ ਹੁੰਦਾ ਹੈ ਪੁੱਤ ਚੀਕੂ। ਕੀ ਕਰਾਂ ਤੁਹਾਡਾ ਮੈਂ? ਏਕਮ, ਪਲੀਜ਼ ਯਾਰ, ਮਾੜੀ ਜੀ ਹੈਲਪ ਕਰਾ ਦੇ। ਆ ਚੁੱਕ ਦੋ ਪੁੱਤ, ਰਾਤ ਨੂੰ ਸੋਣਾ ਨਹੀਂ ਕਮਰੇ 'ਚ।
ਰਾਤੀ ਬਿੱਲੀ ਆਉਂਦੀ ਤੇ ਦੋ ਰਾਈ ਰਾਤ ਬਿੱਲੀ।
ਵੀ ਸਾਡੇ ਦੇ ਕਮਰੇ 'ਚ ਬਿੱਲੀ ਵੀ ਆਉਂਦੀ ਹੈ, ਸਾਰਾ ਚੱਟੀ ਚਟਾਈ ਜਾਊਗੀ ਚੀਜ਼ਾਂ ਨੂੰ ਖਾ ਖਾ ਕੇ ਚਾਕਲੇਟ ਕੁਰਕੁਰੇ ਦੇ ਕੀ ਹਾਲ ਬਣਾਤਾ ਕਮਰੇ ਦਾ।
ਵੀਰੂ ਰੈਂਬੋ ਪਾਸਾ ਹੋ।
ਮੈਗੀ ਬਣਾਈ ਤੇ ਰੈਪਰ ਨਹੀਂ ਚੁੱਕਿਆ, ਉਹ ਵੀ ਇੱਥੇ ਰੁਲਦੇ ਫਿਰਦੇ ਨੇ। ਕਿਵੇਂ ਦੇ ਜਵਾਕ ਆ। ਵੇਖ ਲੋ ਸਾਡੇ ਬਰਾਂਡੇ ਦਾ ਹੀ ਹਾਲ ਹੈ। ਆ ਵੇਖ ਲੋ, ਵੱਡੇ ਹੋ ਗਏ ਹੋ ਪਰ ਤੁਸੀਂ ਕੋਈ ਕੰਮ ਨਹੀਂ ਕਰਦੇ। ਐਮ ਪੁੱਤ, ਇਹ ਬੋਲ ਨਹੀਂ ਹੈ ਸੋਨੇ, ਬੋਲ ਨਹੀਂ ਹੈਗੀ, ਇਹ ਔਰੇਂਜ ਹੈ। ਹਾਏ, ਰੈਮ ਤੇ ਬੋਲ ਸਮਝ ਕੇ ਖੇਡਦੀ ਪਈ ਹੈ। ਦੇ ਦੇ ਪੁੱਤ, ਏਕਮ ਦੇ ਦੇ।
ਲਵਾਈ ਜਾਂਦੇ ਜੀ
ਏਕਮ, ਤੈਨੂੰ ਸਮਝ ਨਹੀਂ ਆ ਰਹੀ, ਦੇ ਦੇ ਉਹਨੂੰ,
ਰਾਤ ਨੂੰ।
ਦੇ।
ਐ ਖਾ ਲਾ ਛਿਲਕਾ ਲੈ।
ਖਾ ਲੋ, ਖਾ ਲੋ ਇਹਨੂੰ। ਇਹ ਓਲ ਇਹਨੂੰ ਔਰੇਂਜ ਕਹਿੰਦੇ ਪੁੱਤੂ।
ਮੈਨੂੰ ਛਿੱਲੋ।
ਛਿੱਲਾਂ ਛਿੱਲ ਦੇ ਏਕਮ, ਛਿੱਲ ਇਹਨੂੰ, ਛਿੱਲ ਕੇ ਇਹਨੂੰ ਪਲੇਟ 'ਚ ਰੱਖ ਕੇ ਦੇ ਦੇ, ਖਾ ਲੂਗੀ। ਬੱਚੇ ਖਾ ਰਹੇ ਨੇ ਮੋਮੋਜ਼। ਜਦੋਂ ਇੱਕ ਰਹਿ ਗਿਆ ਤੇ ਮੈਂ ਵੀਡੀਓ ਬਣਾਉਣ ਲੱਗ ਗਈ। ਇੱਕ ਨਹੀਂ, ਮੇਰੀ ਲੋਧੀ ਵੀ ਖਾ ਲਈ ਹੈ ਮੋਮੋਜ਼। ਵਿੱਚ ਪਾਣੀ ਨਾਲੇ ਖਾਂਸੀ ਆਈ ਜਾਊਗੀ। ਮਮਲੀਏ ਛੋਟੀ ਜੀ, ਪਾਣੀ ਪਾਣੀ।
ਪਾਣੀ।
ਵੀਰੂ ਪਤਾ ਪੜ੍ਹਾਈ ਕਰਨ ਦਾ ਟਾਈਮ ਹੈ। ਟਿਕ ਜਾਓ ਯਾਰ, ਟਿਕ ਜਾਓ।
ਆਹੋ, ਰਹਿਣ ਦੋ ਯਾਰ।
ਹਾਂ, ਬਖਸ਼ ਦੋ ਸਾਨੂੰ। ਤੇ ਮੇਰੇ ਸਰਦਾਰ ਜੀ ਸਾਗ ਨੂੰ ਤੜਕਾ ਲਾ ਰਹੇ ਨੇ। ਜਦੋਂ ਤੱਕ ਉਹ ਆਪ ਨਹੀਂ ਨਾ ਕੋਈ ਕੰਮ ਕਰ ਲੈਂਦੇ, ਉਹਨਾਂ ਨੂੰ ਤਸੱਲੀ ਜੀ ਨਹੀਂ ਹੁੰਦੀ। ਇਸੇ ਕਰਕੇ ਅੱਜ ਕਹਿੰਦੇ ਮੈਂ ਤੜਕਾ ਲਾ ਕੇ ਤੈਨੂੰ ਖਵਾਉਣਾ ਸਾਗ। ਉਦਣ ਤੂੰ ਲਾਇਆ, ਮੈਨੂੰ ਵਧੀਆ ਜਿਹਾ ਨਹੀਂ ਲੱਗਿਆ, ਕਰਾਰਾ ਜਿਹਾ ਤੜਕਾ ਨਹੀਂ ਲੱਗਿਆ। ਅੱਜ ਕਰਾਰਾ ਜਿਹਾ ਤੜਕਾ ਲਾਣਾ ਇਹਨਾਂ ਨੇ। ਠੀਕ ਹੈ, ਸਾੜ ਤੇ ਨਹੀਂ ਦਿੱਤੇ? ਚੰਗੀ ਤਰ੍ਹਾਂ ਸੜ ਜਾਣ ਤੇ ਫੇਰ ਕਹੋ ਕਿ ਕਰਾਰਾ ਲੱਗਿਆ। ਓਕੇ ਓਕੇ, ਵਧੀਆ।
ਇੱਕ ਯਾਰ ਇੱਥੇ ਬਲਬ ਬਾਹਰ ਯਾਰ ਸੜ ਗਿਆ ਨਾ ਮੁੜ ਕੇ।
ਤੇ ਜਦੋਂ ਇਨਵੇਟਰ ਹੀ ਲਾਈਟ ਹੀ ਨਹੀਂ ਹੈਗੀ ਤੇ ਬਲਬ ਕਿੱਥੋਂ ਚੱਲ ਜਾਏਗਾ?
ਇਨਵੇਟਰ ਦਾ ਹੀ ਆ ਕਨੈਕਸ਼ਨ ਹੈਗਾ ਬਾਹਰ ਵਿਚਾਰੇ ਠੰਡ ਆ, ਜਿਵੇਂ ਲੈਟ ਲੂਟ ਚਲੀ ਜਾਵੇ ਬੰਦਾ।
ਅੱਛਾ, ਇਨਵੇਟਰ ਤੇ ਚੱਲ ਜਾਏਗਾ ਫਿਰ ਬਲਬ।
ਤੇ ਹੋਰ ਲਿਆਉਣੇ ਦੁਕਾਨ ਤੋਂ।
ਓਕੇ, ਹੁਣ ਲਾ ਕੇ ਕੀ ਕਰਨਾ ਇਸ ਵੇਲੇ ਆਪਾਂ ਬਲਬ? ਹੁਣ ਤੇ ਰੋਟੀ ਖਾਓ ਤੇ ਸੌਂ ਜਾਓ, ਹੁਣ ਸਵੇਰੇ ਲਾ ਲੈਣਾ, ਇੰਨੀ ਵੀ ਨਹੀਂ ਐਮਰਜੈਂਸੀ ਹੈ। ਯਾ ਵੇਖੋ ਸਾਡੇ ਹਨੇਰਾ ਹੀ ਹਨੇਰਾ ਆਇਆ ਪਿਆ,
ਇੱਕ ਮਾਤਾ ਨੂੰ ਜ਼ੀਰੋ ਵਾਟ ਲਵਾ ਕੇ ਦੇਣਾ।
ਲਾਈਟ ਨਹੀਂ ਹੈਗੀ। ਬਾਥਰੂਮ 'ਚ, ਟੋਇਲਟ 'ਚ ਵੀ ਹਨੇਰਾ, ਬਸ ਅੰਦਰ ਅੰਦਰ ਆਹੀ ਦੋ ਕਮਰਿਆਂ 'ਚ ਲਾਈਟਾਂ ਜਗ ਰਹੀਆਂ। ਯਾਰ ਸਟੋਰ ਵਾਲੀ ਤੇ ਕਮ ਸੇ ਕਮ ਬੰਦ ਕਰੀਏ, ਉਹ ਨਜਾਇਜ਼ ਚਲਾ ਰੱਖੀ ਹੈ। ਲਾਈਟ ਦਾ ਕੀ ਪਤਾ ਕਦੋਂ ਆਣੀ ਹੈ, ਹਨਾ? ਬਾਬਾ ਜੀ ਤੇ ਹੁਣੇ ਜਾਗ ਰਹੇ ਨੇ, ਉਹਨਾਂ ਦੀ ਲਾਈਟ ਨਹੀਂ ਬੰਦ ਕਰਨੀ ਕਮਰੇ ਦੀ, ਦੂਸਰੇ ਕਮਰੇ ਦੀ ਵੀ ਬੰਦ ਕਰ ਦਿੰਨੇ ਆ। ਤੇ ਆ ਵੇਖ ਲਓ ਬਈ, ਧੁੰਦ ਨਾਲ ਤੇ ਨਾ ਕੱਪੜਿਆਂ ਦਾ ਆਹ ਹਾਲ ਹੋਇਆ ਪਿਆ, ਧੁੱਪ ਚ ਇਸ ਤਰ੍ਹਾਂ ਨਿਕਲ ਨਹੀਂ ਰਹੀ। ਠੀਕ ਹੈ, ਕੋਈ ਦੋ ਕੁ ਘੰਟੇ ਤਸੱਲੀ ਨਾਲ ਧੁੱਪ ਨਿਕਲੇ ਤੇ ਕੱਪੜੇ ਸੋਹਣੇ ਬਣ ਜਾਣ। ਹੁਣ ਆ ਪੂਰਾ ਸਿਆਲ ਆ ਕੁਛ ਰਹਿਣਾ। ਆਹ ਕਮਰਾ ਤੇ ਨਾ ਸਾਡਾ ਕੱਪੜੇ ਸੁਕਾਉਣ ਵਾਲਾ ਕਮਰਾ ਲੱਗਿਆ ਕਰਨਾ ਪੂਰੇ ਸਿਆਲ 'ਚ। ਹਾਂ ਵੇਲੇ ਕੋਈ ਸੋਫਾ ਨਹੀਂ ਹੈ ਜਿਹੜਾ ਖਾਲੀ ਹੈ, ਸਾਰੇ ਸੋਫਿਆਂ ਤੇ, ਬੈੱਡ ਤੇ, ਸਭ ਤੇ ਕੱਪੜੇ ਹੀ ਕੱਪੜੇ ਅਸੀਂ ਰੱਖੇ ਹੋਏ ਆ। ਚਲੋ ਵੀ ਬੰਦ ਕਰੀਏ ਲਾਈਟ ਇੱਧਰ ਦੀ ਵੀ। ਬਸ ਇੱਕ ਕਿਚਨ ਦੀ, ਇੱਕ ਆਪਣੇ ਕਮਰੇ ਦੀ ਤੇ
ਪਾਣੀ ਨਹੀਂ ਦਿੱਤਾ।
ਓਹੋ ਚੱਲ ਕੋਈ ਨਹੀਂ ਪੁੱਤ, ਤੂੰ ਮਾੜਾ ਜਿਹਾ ਤੋਰ ਲੈ। ਨਾਲੇ ਮੋਮੋਜ਼ ਹੈਵੀ ਹੁੰਦੇ ਐ, ਫਾਸਟ ਫੂਡ ਖਾ ਕੇ ਬਿਸਤਰਿਆਂ ਤੇ ਨਹੀਂ ਪਈਦਾ, ਤੁਰੇ ਫਿਰੀਦਾ।
ਇੰਨਾ ਕੁ ਪਾ- ਸਾਰਾ ਤਾਂ ਨਾ ਪਾਈਏ, ਜ਼ਿਆਦਾ ਵਾਧੂ ਹੁੰਦਾ।
ਨਹੀਂ ਨਹੀਂ ਯਾਰ, ਉਨਾ ਕੁ ਲਾ ਲਓ ਜਿੰਨਾ ਕੁ ਹੁਣ ਆਪਾਂ ਖਾਣਾ ਹੈ।
ਆਹ ਕੌਲੀ 'ਚ ਕੱਢ ਕੇ ਰੱਖ ਲਈ ਨਾ।
ਹੂੰ ਰੱਖਦਾ ਫਰਿੱਜ।
ਹੋਰ ਇਹਨਾਂ ਕੌਲੀ 'ਚ ਕੱਢ ਕੇ ਰੱਖਿਆ ਕਿ ਕੌਲੀ ਫਰਿੱਜ 'ਚ ਰੱਖ।
ਬਈ ਸਵੇਰ ਦੇ ਨਾ ਅਸੀਂ ਦੋਵੇਂ ਹਸਬੈਂਡ ਵਾਈਫ ਗਏ ਰਹੇ ਹਾਂ ਕਿਤੇ। ਬਾਬਾ ਜੀ ਕੰਮ ਸਵਾਰਨ ਅਸੀਂ ਤੇ ਇਹ ਕਹਿੰਦੇ ਆ ਵਾਹਿਗੁਰੂ ਜੀ ਜਿਸ ਕੰਮ ਨੂੰ ਅਸੀਂ ਤੁਰੇ ਫਿਰਦੇ ਆ ਵਾਹਿਗੁਰੂ ਜੀ ਸਵਾਰ ਦੇਣ, ਬਾਬਾ ਜੀ ਮਿਹਰ ਕਰ ਦੇਣ। ਜਿਹੜੇ ਕੰਮਾਂ ਨੂੰ ਅਸੀਂ ਤੁਰੇ ਫਿਰਦੇ ਨਾ ਰੋਜ਼-ਰੋਜ਼, ਉਹ ਖੁਸ਼ਖਬਰੀ ਅਸੀਂ ਬਹੁਤ ਜਲਦੀ ਦੇਵਾਂਗੇ। ਵਾਹਿਗੁਰੂ ਜੀ ਦੇ ਸਵਾਰਨ ਦੀ ਦੇਰ ਹੈ ਬਸ। ਉਹ ਗੁੱਡ ਨਿਊਜ਼ ਤੁਹਾਨੂੰ ਜ਼ਰੂਰ ਦੇਵਾਂਗੇ ਕਿ ਮੇਰੇ ਸਰਦਾਰ ਜੀ ਦੀ ਵੀ ਜ਼ਿੰਦਗੀ ਸਵਰ ਜੇਗੀ, ਹੈਨਾ? ਤੇ ਬਸ ਤੁਹਾਨੂੰ ਗੁੱਡ ਨਿਊਜ਼ ਜ਼ਰੂਰ ਦੇਵਾਂਗੇ, ਬਸ ਵਾਹਿਗੁਰੂ ਜੀ ਦੀ ਆਗਿਆ ਤੇ ਪਰਮਿਸ਼ਨ ਚਾਹੀਦੀ ਹੈ ਸਾਨੂੰ ਕਿ ਰੱਬ ਤੋਂ ਬਿਨਾਂ ਤੇ ਕੋਈ ਕੰਮ ਹੋ ਹੀ ਨਹੀਂ ਸਕਦਾ ਰੱਬ ਦੀ ਪਰਮਿਸ਼ਨ ਤੋਂ ਬਿਨਾਂ।
ਆ ਚਮਚੇ ਸੱਤ ਸੱਤ ਕਰਾ ਲਈਏ। ਨਮਕ ਨਮਕ ਨਹੀਂ ਮੜਾਇਆ।
ਹਾਂਜੀ, ਤੇ ਬਸ ਵਾਹਿਗੁਰੂ ਜੀ ਦਾ ਓਟ ਆਸਰਾ ਹੈ, ਜਿਨ੍ਹਾਂ ਦੇ ਆਸਰੇ ਅਸੀਂ ਤੁਰੇ ਫਿਰਦੇ ਹਾਂ ਰੋਜ਼ ਕਿਤੇ ਨਾ ਕਿਤੇ, ਕਿ ਮੇਰੇ ਸਰਦਾਰ ਜੀ ਦਾ ਕੋਈ ਨਾ ਕੋਈ ਕੰਮ ਜੋ ਹੈ ਸਵਰ ਜੇ। ਤੇ ਹੁਣ ਸਵੇਰੇ ਅਸੀਂ ਰੋਟੀ ਖਾ ਗਏ ਸੀ, ਆਲੂ ਦੀ ਸਬਜ਼ੀ ਬਣਾਈ ਸੀ, ਸੁੱਕੇ ਆਲੂ, ਰੋਟੀ ਨਾਲ ਪਰਾਂਠੇ, ਜਿੰਨਾ ਪਾਣਾ ਪਾ ਲਓ ਬਈ।
ਇੰਨਾ ਪਾਈ, ਇੰਨਾ ਥੋੜਾ ਲੈਣਾ।
ਤੇ ਹੁਣ ਅਸੀਂ ਆ ਕੇ ਬੱਚਿਆਂ ਨੇ ਮੋਮੋਜ਼ ਮੰਗੇ ਸੀ, ਬੱਚਿਆਂ ਨੂੰ ਮੋਮੋਜ਼ ਲਿਆ ਦਿੱਤੇ ਆ। ਤੇ ਹੁਣ ਅਸੀਂ ਆ ਕੇ ਮੱਕੀ ਦਾ ਮੈਂ ਰੋਟੀ ਦਾ ਆਟਾ ਗੁੰਨਿਆ, ਨਾਲ ਸਰਦਾਰ ਜੀ ਨੇ ਤੜਕਾ ਲਾ ਲਿਆ। ਹੁਣ ਸੋ ਜਾਂਗੇ ਤੇ ਸਵੇਰੇ ਫਿਰ ਕਿਤੇ ਨਾ ਕਿਸੇ ਟਿਕਾਣੇ ਤੇ ਜਾਵਾਂਗੇ।
ਕਿ ਐਵੇਂ ਇਕੱਲੀ ਵੀਡੀਓਜ਼ ਨਾਲ ਬਣਾਏ ਨਾਲ ਨਹੀਂ ਸਰਨਾ, ਕੰਮ ਧੰਦੇ ਤੇ ਹੋਰ ਵੀ ਬਥੇਰੇ ਕਰਨੇ ਪੈਣੇ ਆ। ਜਿੱਦਣ ਰੱਬ ਨੇ ਵੀਡੀਓ YouTube ਤੇ ਚੜ੍ਹਾਈ ਕਰਤੀ, ਉਦਣ ਤੇ ਵਾਹ ਵਾਹ ਹੀ ਹੈ ਬਸ, ਜਿਵੇਂ ਸਾਰੀ ਦੁਨੀਆ ਮਜ਼ੇ ਕਰਦੀ ਹੈ YouTube ਤੇ ਕਿ ਸਾਡਾ YouTube ਤੋਂ ਸੈਲਰੀ ਆ ਗਈ। ਉਸ ਦਿਨ ਦਾ ਅਸੀਂ ਵੀ ਬੇਸਬਰੀ ਤੋਂ ਵੇਟ ਕਰ ਰਹੇ ਹਾਂ ਕਿ ਉਹ ਦਿਨ ਕਿੱਦਣ ਆਏਗਾ। ਬਟ ਹੁਣੇ ਤੇ ਸਾਡਾ ਚੈਨਲ ਮੋਨੀਟਾਈਜ਼ ਨਹੀਂ ਹੋਇਆ, ਉਹ ਵੀ ਬਹੁਤ ਜ਼ਰੂਰੀ ਹੈ। ਵੀਡੀਓ ਬਣਾਉਣਾ ਵੀ ਤੇ ਘਰੋਂ ਬਾਹਰ ਜਾਣਾ ਵੀ ਬਹੁਤ ਜ਼ਰੂਰੀ ਹੈ ਤੇ ਵਲੌਗ ਬਣਾਉਣੇ ਵੀ ਬਹੁਤ ਜ਼ਰੂਰੀ ਹੈ, ਘਰ ਦੇ ਕੰਮ ਵੀ ਜ਼ਰੂਰੀ ਹੈ। ਮਤਲਬ ਹਰ ਚੀਜ਼ ਇਹੋ ਜਿਹੀ ਹੈ ਸਾਡੀ ਜ਼ਿੰਦਗੀ 'ਚ ਕਿ ਜੇ ਇਹਨੂੰ ਨਹੀਂ ਕਰਾਂਗੇ ਤੇ ਸਾਡਾ ਸਰਨਾ ਨਹੀਂ। ਬਸ ਇੱਦਾਂ ਦਾ ਹੀ ਸਾਡੀ ਲਾਈਫ ਕੁਛ ਇੱਦਾਂ ਦੀ ਚੱਲ ਰਹੀ ਕਿ ਅਸੀਂ ਨਹੀਂ ਕਰਾਂਗੇ ਤੇ ਸਾਡਾ ਨਹੀਂ ਸਰੇਗਾ। ਅਸੀਂ ਦੋਵੇਂ ਜੀ ਐਵੇਂ ਤੁਰੇ ਫਿਰਦੇ ਹਾਂ। ਬੱਚੇ ਸਕੂਲ ਜਾਂਦੇ ਨੇ, ਪਰ ਅੱਜ ਕੱਲ੍ਹ ਇਹਨਾਂ ਦਾ ਵੀ ਟਾਈਮ ਇੱਦਾਂ ਦਾ ਖਰਾਬ ਚੱਲ ਰਿਹਾ ਕਿ ਬੱਚੇ ਬਿਮਾਰ ਹੋਏ ਪਏ ਨੇ। ਹੁਣ ਜਿੱਦ ਨਾਲ ਮੋਮੋਜ਼ ਲਿਆ ਕੇ ਦਿੱਤੇ ਆ, ਲੇਕਿਨ ਰੋਜ਼ ਅਸੀਂ ਇੱਦਾਂ ਦਾ ਕੁਛ ਵੀ ਨਹੀਂ ਇਹਨਾਂ ਬੱਚਿਆਂ ਨੂੰ ਦਿੰਦੇ, ਨਾ ਕੁਰਕੁਰੇ ਨਾ ਕੁਛ। ਹੁਣ ਇਹਨਾਂ ਨੇ ਬਿਸਕਿਟ ਖਾਧੇ ਨੇ, ਉਹਨਾਂ ਦਾ ਖਲਾਰਾ ਪਾਇਆ ਹੋਇਆ ਸੀ ਤੇ ਚਾਕਲੇਟ ਖਾਧੀ ਹੈ। ਇਹ ਤੋਂ ਇਲਾਵਾ ਚਿਪਸ ਕੁਰਕੁਰੇ ਅਸੀਂ ਬਿਲਕੁਲ ਬੰਦ ਕੀਤੇ ਹੋਏ ਆ, ਕਿਉਂਕਿ ਦਵਾਈਆਂ ਚੱਲ ਰਹੀਆਂ ਤਿੰਨਾਂ ਦੀਆਂ ਹੀ। ਅੱਜ ਬੱਚੇ ਤਿਆਰ ਵੀ ਹੋਏ ਸਕੂਲ ਵਾਸਤੇ, ਲੇਕਿਨ ਏਕਮ ਜ਼ਬਰਦਸਤੀ ਜਾ ਰਹੀ ਸੀ ਤਿਆਰ ਹੋ ਕੇ। ਮੈਂ ਸਵੇਰੇ ਮਨਾ ਕਰਤਾ ਸੀ ਏਕਮ ਨੂੰ ਕਿ ਰਹਿਣ ਦੇ, ਨਾ ਜਾ, ਉਹਦਾ ਪੇਟ ਠੀਕ ਨਹੀਂ ਹੈ ਏਕਮ ਦਾ।
ਮੰਮੀ, ਮੈਨੂੰ ਨਾ।
ਤੇ ਰਹਿਮ ਨੂੰ ਹੁਣ ਦੋ ਦਿਨ, ਤਿੰਨ ਦਿਨ, ਦੋ ਦਿਨ ਰਹਿ ਗਏ, ਉਹਦੇ ਬਾਅਦ ਛੁੱਟੀਆਂ ਹੋ ਜਾਣੀਆਂ, ਹੈ ਨਾ ਰਹਿਮ?
ਮੰਮੀ, ਮੰਮੀ, ਮੰਮੀ,
ਦੋ ਦਿਨ ਸਕੂਲ ਭੇਜੀਏ ਕਿ ਆਪਣਾ ਹੋਮਵਰਕ ਸਿਲੇਬਸ ਕੰਪਲੀਟ ਕਰਨ, ਫਿਰ ਛੇ ਸੱਤ ਦਿਨ ਘਰੇ।
ਮੰਮੀ,
ਹਾਂਜੀ,
ਮੈਨੂੰ ਨਾ।
ਫਿਰ ਸਾਡੇ ਘਰੇ ਸ਼ਾਇਦ ਕੋਈ ਗੈਸਟ ਆਵੇ।
ਮੈਨੂੰ ਬਿਸਕੁਟ ਖਾਣੇ ਆ।
ਹੈ ਨਾ ਅੰਮਾ? ਹੈ ਨਾ ਅੰਮਾ?
ਬਿਸਕਿਟ ਖਾਣੇ? ਏਕਮ ਪਾਰਲੇ ਜੀ ਬਿਸਕਿਟ।
ਛੁੱਟੀ ਹੈ ਨਾ ਅੰਮਾ? ਛੁੱਟੀਆਂ ਸ਼ਾਇਦ ਆਪਣੇ ਘਰੇ ਕੋਈ ਗੈਸਟ ਆਵੇ, ਹੈ ਨਾ?
ਹਾਂ, ਤੇ ਅਸੀਂ ਵੀ ਕਿਤੇ ਨਾ ਕਿਤੇ ਜਾਈਏ, ਖੁਸ਼ੀਆਂ ਨਾਲ ਕਿਤੇ ਘੁੰਮਣ ਫਿਰਨ ਜਾਈਏ।
ਨਹੀਂ ਆਵੇ। ਆਏਗਾ।
ਬਈ ਅਸੀਂ ਤੇ ਸਾਰਾ ਟਾਈਮ ਘਰੇ ਹੀ ਤੜੇ ਰਹਿੰਦੇ ਹਾਂ। ਮੈਂ ਤੇ ਸਰਦਾਰ ਜੀ ਨੂੰ ਰੋਜ਼ ਕਹੀ ਜਾਂਦੇ, ਯਾਰ ਸਾਡੇ ਵੀ ਬੱਚਿਆਂ ਦਾ ਜੀਅ ਕਰਦਾ ਕਿਤੇ ਨਾ ਕਿਤੇ ਜਾਈਏ।
ਕੋਮਲ ਦੀਦੀ ਨੇ, ਕੋਮਲ ਦੀਦੀ ਨੇ ਨਾ ਮੰਮੀ, ਕੋਮਲ ਦੀਦੀ ਨੇ ਨਾ।
ਤੇ ਮੇਰੀ ਆਪਦੀ ਹਾਲਤ ਠੀਕ ਨਹੀਂ ਹੈ, ਮੇਰੀ ਛਾਤੀ ਤੇ ਰੇਸ਼ਾ ਜਿਹਾ ਬਣਿਆ ਹੋਇਆ ਹੈ, ਛਾਤੀ ਭਾਰੀ ਹੈ, ਸਿਰ ਵੀ ਭਾਰਾ ਹੋਇਆ ਪਿਆ। ਹਾਂ ਹਾਂ ਪੁੱਤੋ, ਕੀ ਲੈਣਾ, ਕੀ ਲੈਣਾ, ਕੀ ਲੈਣਾ? ਏਕਮ ਪੁੱਤ, ਨਾ ਬਈ ਲੜੋ ਮੇਰੀ ਛੋਟੀ ਜਿਹੀ ਧੀ ਨਾਲ।
ਫਿਰ ਤਾਂ ਇਰੀਟੇਟ ਕਰੀ ਜਾਂਦੀ ਹੈ।
ਤੇ ਉਹ ਇਰੀਟੇਟ ਹੁੰਦੀ ਹੈ ਜਿਹੜਾ। ਚਲੋ ਜੀ, ਇਸੇ ਨਾਲ ਜੀ ਆਪਾਂ ਕਰਦੇ ਹਾਂ ਵਲੌਗ ਨੂੰ ਐਂਡ। ਤੇ ਬਾਬਾ ਜੀ ਦੀ ਕਿਰਪਾ ਨਾਲ ਪਲੀਜ਼ ਇੰਨਾ ਇੰਨਾ ਸਪੋਰਟ ਸਾਡੀ ਫੈਮਿਲੀ ਨੂੰ ਦਿਓ ਕਿ ਵੱਧ ਤੋਂ ਵੱਧ ਸਾਡੀ ਵੀਡੀਓਜ਼ ਅੱਗੇ ਵਧਣ, ਅੱਗੇ ਚੱਲਣ, ਵਾਇਰਲ ਹੋਣ ਤੇ ਸਾਡਾ ਚੈਨਲ ਜਲਦੀ ਤੋਂ ਜਲਦੀ ਮੋਨੇਟਾਈਜ਼ ਹੋ ਸਕੇ। ਤੇ ਜੇ ਵੀਡੀਓ ਤੇ ਸਾਡੇ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ ਚੈਨਲ ਨੂੰ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਫੁੱਲ ਵੀਡੀਓ ਸਕਿਪ ਕਰੇ ਬਿਨਾ ਵੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕੌਣ ਕਿੱਦਾਂ ਦੀ ਕੰਡੀਸ਼ਨ 'ਚ ਚੱਲ ਰਿਹਾ ਹੈ ਤੇ ਕਿੱਦਾਂ ਆਪਦਾ ਟਾਈਮ ਪਾਸ ਕਰ ਰਿਹਾ ਹੈ ਤੇ ਕਿਵੇਂ ਉਹ ਵੀਡੀਓਜ਼ ਨੂੰ ਬਣਾ ਰਿਹਾ ਹੈ, ਕਿ ਘਰ ਦੇ ਕੰਮ ਵੀ ਕਰਨੇ ਜ਼ਰੂਰੀ ਹੈ, ਵੀਡੀਓ ਬਣਾਉਣੀ ਵੀ ਜ਼ਰੂਰੀ ਹੈ, ਬਾਹਰ ਧੱਕੇ ਖਾਣੇ ਵੀ ਬੜੇ ਜ਼ਰੂਰੀ ਹੈ ਸਾਡੇ ਵਾਸਤੇ। ਤੇ ਇੱਦਾਂ ਦਾ ਟਾਈਮ ਹੈ ਕਿ ਅੱਜ ਕੱਲ੍ਹ ਦੇ ਟਾਈਮ 'ਚ ਕੋਈ ਕਿਸੇ ਨੂੰ ਨਹੀਂ ਪੁੱਛਦਾ, ਠੀਕ ਹੈ। ਆਪਣੇ ਸਿਰ ਸਪੇਰ ਖੜ੍ਹਾ ਹੋਣਾ ਪੈਂਦਾ ਹੈ ਮਿਹਨਤ ਦੇ ਸਿਰ ਦੀ, ਤੇ ਰੱਬ ਕਾਮਯਾਬ ਜ਼ਰੂਰ ਕਰ ਦਿੰਦਾ ਹੈ। ਤੇ ਬਸ ਇੱਦਾਂ ਹੀ ਸਾਡੀ ਜ਼ਿੰਦਗੀ ਚੱਲ ਰਹੀ ਹੈ। ਤੇ ਪਲੀਜ਼ ਲਾਈਕ ਕਰੋ, ਸਪੋਰਟ ਵੱਧ ਤੋਂ ਵੱਧ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਣਾ ਜੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।